ਕਈ ਵਾਰ ਅਸੀਂ ਸਤਸੰਗ ਸੁਣਦੇ ਹਾਂ ਅਤੇ ਕਹਿ ਦਿੰਦੇ ਹਾਂ ਕਿ ਅੱਜ ਤਾਂ ਸਤਸੰਗ ਬਹੁਤ ਵਧੀਆ ਸੀ, ਅੱਜ ਸਤਸੰਗ ਬਹੁਤ ਵਧੀਆ ਕੀਤਾ ਗਿਆ, ਅਤੇ ਕਈ ਵਾਰ ਕਹਿ ਦਿੰਦੇ ਹਾਂ ਕਿ ਅੱਜ ਤਾਂ ਮੈਨੂੰ ਸਤਸੰਗ ਦੀ ਕੁਝ ਸਮਝ ਹੀ ਨਹੀਂ ਲੱਗੀ। ਸੋਚਣ ਦੀ ਲੋੜ ਹੈ ਕਿ ਜੇ ਅਸੀਂ ਇਸ ਗੱਲ ਨਾਲ ਸਹਿਮਤ ਹਾਂ ਕਿ ਸਾਰੇ ਸਤਸੰਗ ਸੰਤ ਮਤ ਦੇ ਉਦੇਸ਼ ਉੱਤੇ ਆਧਾਰਿਤ ਹੁੰਦੇ ਹਨ, ਤਾਂ ਅਸੀਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਕੋਈ ਸਤਸੰਗ ਚੰਗਾ ਹੈ ਅਤੇ ਕੋਈ ਨਹੀਂ ਚੰਗਾ? ਜੇ ਉਪਦੇਸ਼ ਵਧੀਆ ਹੈ ਤਾਂ ਸਤਸੰਗ ਵੀ ਤਾਂ ਵਧੀਆ ਹੀ ਹੈ। ਇੱਕ ਵਾਰ ਇੱਕ ਜਗਿਆਸੂ ਨੇ ਕਿਸੇ ਮਹਾਤਮਾ ਦੇ ਕੋਲ ਜਾ ਕੇ ਉਹਨਾਂ ਨੂੰ ਸੱਚ ਦਾ ਉਪਦੇਸ਼ ਦੇਣ ਲਈ ਬੇਨਤੀ ਕੀਤੀ। ਮਹਾਤਮਾ ਨੇ ਸਹਿਜ ਭਾਵ ਨਾਲ ਕਹਿ ਦਿੱਤਾ, ਸਭ ਕੁਝ ਚੇਤਨ ਹੈ, ਤੂੰ ਵੀ ਚੇਤਨ ਹੈ, ਬਸ ਇਹੋ ਸੱਚ ਹੈ। ਜਗਿਆਸੂ ਨੇ ਕਿਹਾ, ਬਸ ਇੰਨਾ ਹੀ? ਕੀ ਤੁਸੀਂ ਇਸ ਬਾਰੇ ਹੋਰ ਖੋਲ੍ਹ ਕੇ ਨਹੀਂ ਸਮਝਾਓਗੇ? ਤਾਂ ਜਗਿਆਸੂ ਨੇ ਕਿਹਾ, ਮੇਰਾ ਤਾਂ ਇੰਨਾ ਹੀ ਉਪਦੇਸ਼ ਹੈ, ਜੇ ਤੈਨੂੰ ਕੁਝ ਹੋਰ ਚਾਹੀਦਾ ਹੈ ਤਾਂ ਕਿਸੇ ਹੋਰ ਗੁਰੂ ਕੋਲ ਚਲਿਆ ਜਾ। ਜਗਿਆਸੂ ਨਿਰਾਸ਼ ਹੋ ਕੇ ਚਲਿਆ ਗਿਆ। ਆਖਰ ਉਹ ਇੱਕ ਅਜਿਹੇ ਗੁਰੂ ਕੋਲ ਜਾ ਪਹੁੰਚਿਆ ਜਿਨ੍ਹਾਂ ਦਾ ਬਹੁਤ ਵੱਡਾ ਆਸ਼ਰਮ ਸੀ ਅਤੇ ਬਹੁਤ ਸਾਰੇ ਸ਼ਿਸ਼ ਸਨ। ਜਗਿਆਸੂ ਨੇ ਨਵੇਂ ਗੁਰੂ ਕੋਲ ਜਾ ਕੇ ਬੇਨਤੀ ਕੀਤੀ ਕਿ ਮੈਂ ਸੱਚ ਬਾਰੇ ਜਾਣਨਾ ਚਾਹੁੰਦਾ ਹਾਂ, ਕਿਰਪਾ ਕਰਕੇ ਮੈਨੂੰ ਉਪਦੇਸ਼ ਦਿਓ। ਉਹਨਾਂ ਨੇ ਪਹਿਲੀ ਦ੍ਰਿਸ਼ਟੀ ਵਿੱਚ ਹੀ ਜਗਿਆਸੂ ਦੀ ਮਨੋਦਸ਼ਾ ਭਾਂਪ ਲਈ ਅਤੇ ਉਸ ਨੂੰ ਪੁੱਛਿਆ ਕਿ ਤੂੰ ਕਿਸੇ ਹੋਰ ਗੁਰੂ ਕੋਲ ਵੀ ਗਿਆ ਸੀ? ਤਾਂ ਜਗਿਆਸੂ ਨੇ ਕਿਹਾ, ਜੀ ਗਿਆ ਸੀ, ਪਰ ਮੈਨੂੰ ਉਹ ਸੱਚ ਬਾਰੇ ਉਪਦੇਸ਼ ਨਹੀਂ ਸਨ ਦੇ ਸਕੇ। ਤਾਂ ਦੂਸਰੇ ਮਹਾਤਮਾ ਨੇ ਕਿਹਾ, ਠੀਕ ਹੈ, ਮੈਂ ਤੈਨੂੰ ਉਪਦੇਸ਼ ਦੇ ਦਿਆਂਗਾ, ਪਰ ਉਹ ਉਪਦੇਸ਼ ਲੈਣ ਲਈ ਤੈਨੂੰ ਬਗੈਰ ਕੋਈ ਸਵਾਲ ਪੁੱਛੇ 12 ਸਾਲ ਆਸ਼ਰਮ ਵਿੱਚ ਸੇਵਾ ਕਰਨੀ ਪਵੇਗੀ। ਸਾਨੂੰ ਅਜਿਹੇ ਸੇਵਾਦਾਰ ਦੀ ਲੋੜ ਹੈ ਜੋ ਆਸ਼ਰਮ ਵਿੱਚ ਗੋਹਾ ਚੁੱਕਣ ਦੀ ਸੇਵਾ ਕਰ ਸਕੇ। ਕੀ ਤੂੰ ਇਹ ਸੇਵਾ ਕਰੇਂਗਾ? ਜਗਿਆਸੂ ਨੇ ਬੜੇ ਜੋਸ਼ ਅਤੇ ਉਤਸ਼ਾਹ ਨਾਲ ਕਿਹਾ, ਜੀ, ਮੈਂ ਸੇਵਾ ਜ਼ਰੂਰ ਕਰਾਂਗਾ। ਉਸ ਨੂੰ ਆਸ਼ਰਮ ਵਿੱਚ ਰੱਖ ਲਿਆ ਗਿਆ। 12 ਸਾਲ ਸੇਵਾ ਕਰਨ ਤੋਂ ਬਾਅਦ ਜਗਿਆਸੂ ਨੇ ਗੁਰੂ ਜੀ ਨੂੰ ਕਿਹਾ, 12 ਸਾਲ ਹੋ ਗਏ, ਹੁਣ ਕਿਰਪਾ ਕਰਕੇ ਮੈਨੂੰ ਸੱਚ ਬਾਰੇ ਉਪਦੇਸ਼ ਦਿਓ। ਤਾਂ ਗੁਰੂ ਜੀ ਨੇ ਕਿਹਾ, ਠੀਕ ਹੈ, ਮੇਰਾ ਉਪਦੇਸ਼ ਹੈ, ਸਭ ਕੁਝ ਚੇਤਨ ਹੈ, ਤੂੰ ਵੀ ਚੇਤਨ ਹੈ। ਜਗਿਆਸੂ ਹੱਕਾ ਬੱਕਾ ਰਹਿ ਗਿਆ ਅਤੇ ਉਸਨੇ ਬਹੁਤ ਨਿਮਰਤਾ ਨਾਲ ਕਿਹਾ, ਪਰ ਮੈਨੂੰ ਪਹਿਲੇ ਗੁਰੂ ਜੀ ਨੇ ਵੀ ਤਾਂ ਇਹੋ ਹੀ ਉਪਦੇਸ਼ ਦਿੱਤਾ ਸੀ। ਤਾਂ ਨਵੇਂ ਗੁਰੂ ਨੇ ਕਿਹਾ, ਜ਼ਰੂਰ ਕਿਹਾ ਹੋਵੇਗਾ, ਨਾ ਹੀ 12 ਸਾਲਾਂ ਵਿੱਚ ਸੱਚ ਬਦਲਿਆ ਹੈ ਅਤੇ ਨਾ ਹੀ ਕਦੇ ਬਦਲੇਗਾ। ਫਿਰ ਮੈਨੂੰ 12 ਸਾਲ ਤੱਕ ਗੋਹਾ ਕਿਉਂ ਢੋਣਾ ਪਿਆ? ਉਸ ਜਗਿਆਸੂ ਨੇ ਪੁੱਛਿਆ। ਤਾਂ ਗੁਰੂ ਨੇ ਉਪਦੇਸ਼ ਦਿੱਤਾ, ਕਿਉਂਕਿ ਤੇਰੇ ਮਨ ਦਾ ਦਾਇਰਾ ਇੰਨਾ ਤੰਗ ਸੀ ਕਿ ਤੂੰ ਉਪਦੇਸ਼ ਨੂੰ ਸਮਝ ਨਾ ਪਾਇਆ। ਗੁਰੂ ਦੇ ਕਹੇ ਇੱਕ ਬਚਨ ਨਾਲ ਹੀ ਸ਼ਿਸ਼ ਦੇ ਅੰਦਰ ਸੱਚ ਪ੍ਰਗਟ ਹੋ ਜਾਂਦਾ ਹੈ। ਕਹਿਣ ਦਾ ਭਾਵ ਸਾਡੇ ਮਨ ਦੇ ਦਾਇਰੇ ਤੰਗ ਹਨ, ਸਾਡੇ ਮਨ ਦਾ ਦਾਇਰਾ ਬਹੁਤ ਛੋਟਾ ਹੈ।
ਸਤਸੰਗ ਸੁਣਨ ਨਾਲ ਮਨ ਦੇ ਦਾਇਰੇ ਖੁੱਲ੍ਹਦੇ ਹਨ। ਸਤਸੰਗ ਦਾ ਮੰਤਵ ਕੋਈ ਮਨੋਰੰਜਨ ਨਹੀਂ, ਇਹ ਉਹ ਸਟੇਜ ਨਹੀਂ ਹੈ ਜਿੱਥੇ ਲੋਕਾਂ ਨੂੰ ਇਹ ਦਿਖਾਇਆ ਜਾ ਸਕੇ ਕਿ ਅਸੀਂ ਕਿੰਨੇ ਵਧੀਆ ਵਾਰਤਾਲਾਪ ਹਾਂ, ਅਸੀਂ ਕਿੰਨੇ ਵਧੀਆ ਵਕਤਾ ਹਾਂ, ਕਿੰਨਾ ਵਧੀਆ ਅਸੀਂ ਭਾਸ਼ਣ ਦੇ ਸਕਦੇ ਹਾਂ। ਸਤਸੰਗ ਦਾ ਮੰਤਵ ਉਪਦੇਸ਼ ਨੂੰ ਖੋਲ੍ਹ ਕੇ ਸਮਝਾਉਣਾ ਅਤੇ ਸਪਸ਼ਟ ਕਰਨਾ ਹੈ, ਤਾਂ ਜੋ ਸਾਨੂੰ ਭਜਨ ਸਿਮਰਨ ਦੀ ਪ੍ਰੇਰਨਾ ਮਿਲੇ। ਸਾਨੂੰ ਸਤਸੰਗ ਦੀ ਲੋੜ ਹੈ ਤਾਂ ਜੋ ਪ੍ਰੇਰਨਾ ਅਤੇ ਉਤਸ਼ਾਹ ਮਿਲੇ। ਸਤਸੰਗ ਵਿੱਚ ਕਿਹਾ ਗਿਆ ਕੋਈ ਵੀ ਸ਼ਬਦ ਸਾਡੀ ਸੋਚ ਅਤੇ ਸਾਡੀ ਬਿਰਤੀ ਨੂੰ ਬਦਲ ਸਕਦਾ ਹੈ। ਕੋਈ ਇੱਕ ਬਚਨ ਸਾਡੀ ਜ਼ਿੰਦਗੀ ਦਾ ਰੁੱਖ ਬਦਲ ਸਕਦਾ ਹੈ। ਜੇ ਸਤਸੰਗ ਵਿੱਚ ਕਿਹਾ ਗਿਆ ਇੱਕ ਸ਼ਬਦ ਜਾਂ ਇੱਕ ਬਚਨ ਵੀ ਪੂਰੀ ਤਰ੍ਹਾਂ ਸਾਡੇ ਮਨ ਅੰਦਰ ਬੈਠ ਜਾਵੇ, ਤਾਂ ਸਮਝੋ ਸਤਸੰਗ ਦਾ ਮੰਤਵ ਪੂਰਾ ਹੋ ਗਿਆ। ਸਾਨੂੰ ਸਤਸੰਗ ਵਿੱਚ ਦਿੱਤੇ ਜਾਣ ਵਾਲੇ ਉਪਦੇਸ਼ ਨੂੰ ਗ੍ਰਹਿਣ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਸਤਸੰਗ ਦੁਆਰਾ ਸਾਨੂੰ ਉਸ ਦਿਸ਼ਾ ਵਿੱਚ ਅੱਗੇ ਵਧਣ ਦੀ ਪ੍ਰੇਰਨਾ ਮਿਲਦੀ ਹੈ। ਸਭ ਸਤਸੰਗਾਂ ਦਾ ਮੰਤਵ ਇੱਕੋ ਉਪਦੇਸ਼ ਹੁੰਦਾ ਹੈ। ਕੋਈ ਵੀ ਸਤਸੰਗ ਵਧੀਆ, ਚੰਗਾ ਜਾਂ ਮਾੜਾ ਨਹੀਂ ਹੁੰਦਾ। ਸਾਰੇ ਸਤਸੰਗ ਅਰਥ ਭਰਪੂਰ ਹੁੰਦੇ ਹਨ। ਇਸ ਲਈ ਸਾਨੂੰ ਕਦੇ ਵੀ ਨਹੀਂ ਕਹਿਣਾ ਚਾਹੀਦਾ ਕਿ ਇਹ ਅੱਜ ਵਾਲਾ ਸਤਸੰਗ ਬਹੁਤ ਵਧੀਆ ਸੀ ਜਾਂ ਅੱਜ ਵਾਲਾ ਸਤਸੰਗ ਨਹੀਂ ਵਧੀਆ ਸੀ। ਅਸੀਂ ਸਤਸੰਗ ਸੁਣਨ ਦੇ ਲਈ ਜਾਂਦੇ ਹਾਂ ਤਾਂ ਜੋ ਸਾਡਾ ਮਾਹੌਲ ਬਣੇ, ਤਾਂ ਜੋ ਸਾਡਾ ਮਨ ਟਿਕੇ, ਨਾ ਕਿ ਇਹ ਦੇਖਣ ਦੇ ਲਈ ਕਿ ਅੱਜ ਸਤਸੰਗ ਬਹੁਤ ਵਧੀਆ ਸੀ ਜਾਂ ਅੱਜ ਸਤਸੰਗ ਬਹੁਤ ਨਹੀਂ ਵਧੀਆ ਸੀ।